ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤਿਆਰ ਹੋਏ ਸੀਗੇ ਨਗਰ ਕੀਰਤਨ ਤੇ ਜਾਣ ਲਈ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਗੁਰਪੁਰਬ ਨੇੜੇ ਆ ਰਿਹਾ ਤੇ ਸਾਡੇ ਪਿੰਡ ਗੁਰਪੁਰਬ ਨਾਲ ਸੰਬੰਧਿਤ ਅੱਜ ਨਗਰ ਕੀਰਤਨ ਸੀਗਾ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਬਸ ਨਗਰ ਕੀਰਤਨ ਦੀ ਤਿਆਰੀ ਹੀ ਆ। 9:15 ਹੋਏ ਨੇ ਤੇ ਅਰਦਾਸ ਹੋ ਚੁੱਕੀ ਆ।
Waheguru ਬਾਬੇ ਤਾਰੀ ਸਾਰੀ ਦੁਨੀਆ, ਸਤਿਨਾਮ ਵਾਲਾ ਚੱਕਰ ਚਲਾ ਕੇ ਬਾਬੇ ਤਾਰੀ ਸਾਰੀ ਦੁਨੀਆ, ਸਤਿਨਾਮ ਵਾਲਾ ਚੱਕਰ ਚਲਾ ਕੇ ਬਾਬੇ ਤਾਰੀ ਸਾਰੀ ਦੁਨੀਆ, ਸਤਿਨਾਮ ਵਾਲਾ ਚੱਕਰ ਚਲਾ ਕੇ। ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਡੱਕ ਡੱਕ ਪਈਆਂ ਪਹਿਨਣ ਪੱਟ ਹੰਡਾਵਣ ਜਰੀਆਂ, ਸ਼ਾਹੀ ਘਰੀਂ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਡਾਵਣ ਜਰੀਆਂ। ਪੂਰਾ ਕਦੀ ਸ਼ਿੰਗਾਰ ਨਾ ਹੋਵੇ ਜੇ ਗੋਦੀ ਵਿੱਚ ਲਾਲਾਂ ਦਾ ਹਾਰ ਨਾ ਹੋਵੇ। ਪੁੱਤਰ ਦੇਣ ਚਿਰਾਗਣੀ, ਇਤਿਹਾਸ ਦੇ ਪੰਨਿਆਂ ਵਿੱਚ, ਗੁਰਬਾਣੀ ਵਿੱਚ ਵੀ ਪੁੱਤਰ ਨੂੰ ਨਿਸ਼ਾਨ ਕਹਿ ਕੇ ਸਤਿਕਾਰਿਆ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਸ ਮਾਂ ਦੀ ਕੁੱਖ ਨੂੰ, ਜਿਸ ਕਰਮਾਂ ਵਾਲੀ ਜੋੜੀ ਨੂੰ ਭਾਗ ਲੱਗੇ ਨਾ, ਧੰਨ ਧੰਨ ਮਾਤਾ ਤ੍ਰਿਪਤਾ ਜੀ। ਸਤਿਕਾਰਯੋਗ ਮਹਿਤਾ ਕਲਿਆਣ ਦਾਸ ਜੀ ਦੇ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਦੋਂ ਪ੍ਰਗਟ ਹੋਏ ਨਾ, ਭੈਣਾਂ ਖੜੀਆਂ, ਇੱਕ ਉਹ ਸਤਿਕਾਰਯੋਗ ਦਾਈ ਦੌਲਤਾਂ,
ਜਿਨ੍ਹਾਂ ਦੇ ਹੱਥਾਂ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਜਨਮ ਲਿਆ। ਤਵਾਰੀਖ ਦੇ ਪੰਨੇ ਕਹਿੰਦੇ ਐ, ਬੜੀਆਂ ਸਾਡੇ ਵਾਂਗੂ ਪਦਾਰਥੀ ਅਸੀਂ ਲੋਕ ਐ, ਅਸੀਂ ਚੀਜ਼ਾਂ ਦੇ ਭੁੱਖੇ ਐ, ਹੁਣ ਵੀ ਅਸੀਂ ਪਦਾਰਥਾਂ ਦੇ ਮਗਰ ਭੱਜਦੇ ਐ। ਪਰ ਉਹਨੇ ਇਹ ਬੇਨਤੀ ਕੀਤੀ, ਤੁਸੀਂ ਪਟਵਾਰੀ ਹੋ, ਤੁਹਾਡੇ ਵੱਡਿਆਂ ਵਡੇਰਿਆਂ ਦਾ ਬੜਾ ਕਾਰੋਬਾਰ ਹੈ, ਮੇਰਾ ਕੱਚਾ ਕਮਰਾ, ਮੈਨੂੰ ਪੱਕਾ ਮਕਾਨ ਬਣਾ ਦਿਓ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਦੋਂ ਪ੍ਰਗਟ ਹੋਏ ਨਾ ਕੱਚੇ ਕਮਰੇ ਦੇ ਵਿੱਚ, ਇਤਿਹਾਸ ਦੇ ਪੰਨੇ ਕਹਿੰਦੇ ਜਿਹੜੇ ਦੀਵੇ ਦੀ ਲੋਅ ਸੀ ਨਾ, ਉਹ ਮੱਧਮ ਪੈ ਗਈ। ਤੇ ਦਾਈ ਦੌਲਤਾਂ ਨੇ ਆਖਿਆ ਕਿ ਹੱਸਦਾ ਹੱਸਦਾ ਐਸਾ ਬੱਚਾ ਪ੍ਰਗਟ ਹੋਇਆ ਹੈ, ਮੇਰੇ ਮਨ ਨੂੰ ਸ਼ਾਂਤੀ ਆ ਗਈ ਹੈ, ਮੇਰੇ ਮਨ ਨੂੰ ਸਬਰ ਆ ਗਿਆ ਹੈ, ਸੰਤੋਖ ਆ ਗਿਆ ਹੈ। ਇਸ ਵਾਸਤੇ ਮਹਿਤਾ ਕਲਿਆਣ ਦਾਸ ਜੀ ਉਹਨਾਂ ਨੇ ਆਖਿਆ, ਤੁਸੀਂ ਸਾਡੇ ਤੋਂ ਕਈ ਤਰ੍ਹਾਂ ਦੇ ਅਨਾਜ ਪਦਾਰਥ ਮੰਗੇ ਸਨ।
ਹੱਥ ਫੜ ਡੁੱਬਿਆਂ ਨੂੰ ਤਾਰ ਦੇ, ਹੱਥ ਫੜ ਡੁੱਬਿਆਂ ਨੂੰ ਤਾਰ ਦੇ ਜੀ, ਹੱਥ ਫੜ ਡੁੱਬਿਆਂ ਨੂੰ ਤਾਰ ਦੇ, ਹੱਥ ਫੜ ਡੁੱਬਿਆਂ ਨੂੰ ਤਾਰ ਦੇ, ਹੱਥ ਫੜ ਡੁੱਬਿਆਂ ਨੂੰ ਤਾਰ ਦੇ, ਹੱਥ ਫੜ ਡੁੱਬਿਆਂ ਨੂੰ ਤਾਰ ਦੇ।
ਨਾਨਕ ਨੂਰ ਇਲਾਹੀ ਵਰਗਾ ਹੋਰਾਂ ਕੋਈ ਅਵਤਾਰ।
ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ। ਸਤਿਨਾਮ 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 ਜੀ, Waheguru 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 ji. ਸਤਿਨਾਮ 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 ਜੀ, Waheguru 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 ਜੀ। ਸਤਿਨਾਮ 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 ਜੀ, Waheguru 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 ji. ਹਾਂਜੀ, ਸਤਿਨਾਮ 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 ਜੀ, Waheguru Waheguru Waheguru. ਬਿਰਲੇ ਬਿਰਲੇ ਤੇਰੇ ਨਾਮ ਦੇ ਵਪਾਰੀ ਦਾਤਾ, ਬਿਰਲੇ ਬਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।